ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁਰਜ ਨੱਥੂ ਕੇ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੱਡੀ ਸਰਹਾਲੀ ਤੋਂ ਤਕਰੀਬਨ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਨੱਥੂ ਕੇ, ਕੰਡਿਆਲਾ ਪਿੰਡ, ਸਰਹਾਲੀ ਮੰਡ, ਸ਼ਕਰੀ, ਇਹ ਪਿੰਡ ਲਾਗੇ ਲਾਗੇ ਤੇ ਪੱਟੀ ਵੀ ਇੱਥੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ 19 ਨਵੰਬਰ, ਸਮਾਂ ਦੋਸਤੋ ਕੋਈ ਸ਼ਾਮ ਦੇ 3 3:30 ਵਜੇ ਦਾ ਟਾਈਮ ਆ। ਹੈਪੀ ਵੀਰ ਦੇ ਕੋਲੇ ਆਏ ਆ ਦੋਸਤੋ, ਚਾਰ ਵਹਿੜਾਂ ਇਹਨਾਂ ਦੇ ਕੋਲੇ ਅੱਜ ਵਿਕਾਊ ਆ। ਦੋ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਬਣ ਤੇ ਇੱਕ ਬਗੈਰ ਬੱਚਿਓਂ ਆ। ਇਹ ਚਾਰ ਨਗ ਹੋਣਗੇ। ਚੌਂ ਨਗਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ ਆਪਾਂ। ਬਾਕੀ ਪ੍ਰੋਪਰ ਚਵਾਈ ਥਣਾਂ ਦੀ, ਬਾਕੀ ਕਿਸੇ ਰਕਮ ਤੋਂ ਕੋਈ ਪਿੱਛੇ ਭਾਰ ਦੀ ਕੋਈ ਵੀ ਦੋਸਤੋ ਕੋਈ ਗੱਲਬਾਤ ਹੋਈ ਤਾਂ ਵੀਡੀਓ ਦੇ ਵਿੱਚ ਆਪਾਂ ਸਾਂਝੀ ਤੁਹਾਡੇ ਨਾਲ ਕਰ ਦਿਆਂਗੇ, ਠੀਕ ਆ ਜੀ। ਤੁਹਾਡਾ ਵੀ ਫਰਜ਼ ਬਣਦਾ ਇੱਥੇ ਆਣ ਕੇ ਆਪਣੀ ਬਿਲਕੁਲ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ, ਠੀਕ ਠਾਕ?
ਕਿਰਪਾ ਸਤਿਗੁਰ ਦੀ, ਮਿਹਰ ਆ ਮਾਲਕਾ ਜੀ, ਤੁਸੀਂ ਸੁਣਾਓ?
ਚੰਗੇ ਚੰਗੇ, ਬਹੁਤ ਵਧੀਆ ਵੀਰੇ।
ਹਾਂਜੀ ਹਾਂਜੀ।
ਹੈਪੀ, ਮਾਲ ਜਿਵੇਂ ਆਪਾਂ ਦੱਸ ਹੀ ਦਿੱਤਾ, ਦੋ ਤਾਜ਼ੀਆਂ ਤੇ ਤੋਕੜ ਗੱਬਣ ਇੱਕ ਬਗੈਰ ਬੱਚੇ।
ਇੱਕ ਤੋਕੜ ਗੱਬਣ ਸੰਧੂ ਸਾਹਿਬ, ਇੱਕ ਬਿਨ ਬੱਚਿਓਂ ਬਹੁਤ ਵੱਡੀ ਵੈੜ।
ਠੀਕ ਆ ਵੀਰੇ।
ਹਾਂਜੀ।
ਆਹ ਦੋ ਤਾਜ਼ੀਆਂ।
ਦੋ ਤਾਜ਼ੀਆਂ ਗਾਵਾਂ ਦੇ 6 ਦੀ ਪਾਉਣੀ ਅੱਜ ਸਵੇਰੇ, ਤੁਸੀਂ ਟਾਈਮ ਫਿਰ ਦਿੱਤਾ, ਫਿਰ ਲੇਟ ਹੋ ਗਿਆ ਥੋੜਾ ਜਿਹਾ।
ਆ ਲੇਟ ਹੋ ਗਿਆ ਕੰਮ ਵੀ 12 1 ਵਜੇ ਦਾ ਕੰਮ ਸੀ ਤਾਂ ਹੁਣ 3 4 ਹੀ ਵੱਜ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। 3-4 ਵੱਜ ਗਏ ਤੇ ਸ਼ਾਮਾਂ ਦਾ ਟਾਈਮ ਹੋ ਗਿਆ ਤੇ ਵੱਛੀਆਂ ਦੋ ਹੋਰ ਹੀ ਬਹੁਤ ਚੰਗੀਆਂ ਵੇਚ ਗਈਆਂ, ਉਹ ਬੰਦੇ ਵੇਚਣ ਵਾਲੇ ਲੈ ਗਏ, ਛੇਆਂ ਦੀ ਪਾਉਣੀ ਉਦਾਂ ਦੇ।
ਸ਼ਾਮਾਂ ਦਾ ਹੋ ਗਿਆ। ਚਲੋ ਲਈ ਆਈਏ ਮਾਲ ਇਸੇ ਤਰ੍ਹਾਂ।
ਹਾਂਜੀ।
ਚਲੋ ਤੁਰ ਫਿਰ ਜਾਵੇ।
ਮੈਂ ਕਹਿੰਦਾ ਵੀ ਰੂਟੀਨ ਜੀ ਬਾਹਰ ਮਾਲ ਲਿਆ ਖੜੀਆਂ, ਦੋ ਵੱਛੀਆਂ ਫੇਰ ਲਈਆਂ ਵਾ, ਇੱਕ ਗਰਲੈਂਡੋ ਲਈ ਬਹੁਤ ਚੰਗੀ ਤੇ ਇੱਕ ਛੋਟੇ ਭਾ ਦੀ ਵੱਛੀ ਤਾਜੀ ਸੂਈ ਲਈ ਆ।
ਹਾਂ ਹਾਂ, ਠੀਕ ਆ, ਆ ਜਾਣਗੀਆਂ ਵੀ।
ਆ ਜਾਣਗੀਆਂ ਸਵੇਰੇ ਜੀ।
ਲਓ ਵੀ ਉਹਨਾਂ ਬਾਰੇ ਵੀ ਵਿਸ਼ੇਸ਼ ਤੌਰ ਤੇ ਪੁੱਛਗਿੱਛ ਕਰ ਲਿਓ, ਠੀਕ ਆ।
ਹਾਂਜੀ।
ਤੇ ਰੇਟ ਪੁੱਛ ਲਿਆ ਜੇ, ਦੁੱਧ ਬਾਅਦ ਪੁੱਛ ਲਿਆ ਜੇ, ਗੱਭਣ ਦਾ ਟਾਈਮ ਪੀਰੀਅਡ ਪੁੱਛ ਲਿਆ ਜੇ। ਹੈਪੀ, ਸ਼ੁਰੂਆਤ ਤਾਜ਼ੀਆਂ ਤੋਂ ਕਰਦੇ ਆ। ਸੋ ਜਿਹੜੀਆਂ ਤਾਜ਼ੀਆਂ ਵਹਿੜਾਂ ਸੂਈਆਂ ਨੇ ਦੋ ਆ, ਠੀਕ ਆ ਜੀ। ਇੱਕ ਵਾਈਟ ਚਿੱਟੇ ਰੰਗ ਦੇ ਵਿੱਚ ਤੁਹਾਨੂੰ ਜਿਹੜੀ ਆਪਾਂ ਇੱਧਰ ਵਹਿੜ ਦਿਖਾ ਰਹੇ ਆ, ਤੇ ਇਹਦਾ ਹੈਪੀ ਸੂਆ ਦੱਸ ਦੇ, ਸਮਾਂ ਦੱਸ ਦੇ।
ਇਹ ਸੰਧੂ ਸਾਹਿਬ ਘਰ ਵਾਲੇ ਦੂਜਾ ਆਂਦੇ ਆ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਆ ਜੀ।
ਹਾਂਜੀ।
ਤੇ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ ਸੰਧੂ ਸਾਹਿਬ ਕੱਲ ਪਰਸੋਂ ਦਿਨੇ ਸੂਈ ਜੋ, ਅੱਜ ਦੂਜਾ ਦਿਨ ਆ।
ਪਰਸੋਂ ਦਿਨ। ਲਓ ਜੀ, ਦੂਜਾ ਦਿਨ।
ਵੱਛੀ ਨਾਲ ਜੋ ਜਰਸੀ ਦੀ ਤੇ ਨਾੜੂਆ ਨਾਲ ਜੋ ਬੱਚੇ ਦਾ ਵੇਲੋ ਆ, ਨਾੜੂਆ ਨਾਲ ਇਕੱਠਾ ਆਇਆ ਵਾ, ਨਾੜੂਆ ਨਾਲ ਉਦਾਂ।
ਹਾਂ ਹਾਂ, ਜਰਸੀ ਵੱਛੀ ਆ। ਲਓ ਜੀ, ਨਾੜੂਆ ਨਾਲ ਆ ਤੇ ਜਰਸੀ ਮਗਰ ਵੱਛੀ। ਹਾਂ, ਜਰਸੀ ਵੱਛੀ ਆ ਮਗਰ।
ਹਾਂਜੀ।
ਤੇ ਇਸ ਵਕਤ ਹੈਪੀ ਦੋ ਕੁ ਚਵਾਈਆਂ ਕਰਤੀਆਂ ਫਿਰ।
ਸੰਧੂ ਸਾਹਿਬ ਤੇ ਤੀਜੀ ਚਵਾਈ, ਤਿੰਨ ਚਵਾਈਆਂ ਹੋ ਗਈਆਂ।
ਲਓ ਜੀ, ਤਿੰਨ ਚਵਾਈਆਂ। ਲਓ ਜੀ,
ਅਗੀ ਬੱਚੀ ਸਫਾਈ ਵੇਖੋ ਕਿਹੜੀ।
ਥੱਲਿਓਂ ਲੇਵੇ ਦੀ ਬੜੀ ਪੱਧਰ ਆ।
ਹਾਂਜੀ ਹਾਂਜੀ। ਸੰਧੂ 9-10 ਕਿਲੋ ਬੌਲਾ ਹੋਊਗਾ ਡੈਡੀ ਥੱਲੇ ਦੇ। ਹਾਂਜੀ।
ਆਹ ਦੇਖੋ ਜੀ। ਲਓ ਜੀ, ਹੈ ਵੈਸੇ ਠੰਡੀ ਧੀਰੀ ਆ, 9-10 ਕਿਲੋ ਬੌਲਾ ਹੀ ਆ। ਅੱਜ ਦੂਜਾ ਦਿਨ ਆ, ਠੀਕ ਆ ਜੀ।
ਕੋਈ ਚੱਕਰ ਨਹੀਂ ਆ, ਠੰਡੀ ਧੀਰੀ।
ਇਹ ਕੱਲ ਦੀ ਸੂਈ ਆ ਤੇ ਦੂਜਾ ਦਿਨ ਆ।
ਹਾਂਜੀ।
ਵਾਈਟ ਰੰਗ ਦੇ ਵਿੱਚ ਆ, ਥੋੜੇ ਜਿਹੇ ਜਿਹੜੇ ਡਾਟ ਸਪੋਟ ਜਿਹੜੇ ਪਿੰਡੇ ਦੇ ਉੱਪਰ ਤੁਹਾਨੂੰ ਦਿਖਾਈ ਦੇਣਗੇ ਬਲੈਕ। ਬਾਕੀ ਥੱਲਿਓਂ ਲੇਵੇ ਦੀ ਬੜੀ ਪੱਧਰ ਤੇ ਸਾਫ਼।
ਮੈਂ ਕਹਿੰਦਾ ਸੰਧੂ ਕੋਈ ਭਾਈ ਖਿਆਲ ਨਹੀਂ ਵੀ ਸਾਰਾ ਲੇਵਾ ਹੀ ਲੇਵਾ ਵੱਛੀ ਨੂੰ।
ਹਾਂ,
ਵੇਖੋ।
ਆ ਮਾਰੋ, ਹਾਂ ਇੱਥੇ ਖਿਲਾਰੀ ਹੈ ਇੱਕ ਮਿੰਟ। ਆ ਖੈਰ, ਆਹ ਦੇਖੋ ਜੀ।
ਨਹੀਂ ਹੈ।
ਨਹੀਂ ਕੋਈ ਗੱਲ।
ਨਹੀਂ ਨਹੀਂ, ਮੋਗ ਵਾਲੀਆਂ ਨਹੀਂ ਇਹ।
ਐਨ ਵਾਲਾ ਵੀ ਤੋਰੀ ਐਨ ਤੋਰੀ। ਚਲੋ ਕੀ ਪਤਾ ਲੱਗਦਾ ਕਿਹੜਾ ਵੱਧ ਘੱਟ ਪਸ਼ੂ ਆ ਜਾਵੇ।
ਹਾਂਜੀ ਹਾਂਜੀ, ਵੰਡ ਵੁੰਡ ਦੇ ਹੋਏ ਹੋਏ ਬਾਅਦ ਘਾਟ।
ਹਾਂ,
ਬਾਕੀ ਸਾਨੂੰ ਜ਼ਿਆਦਾ ਨਹੀਂ, ਦੁੱਧ 13-14 ਕਿਲੋ ਹੱਸ ਕੇ ਖੁੱਲਾ ਡੁੱਲਾ ਚਵਾਊਗੀ। ਹੈ ਠੰਡੀ ਧੀਰੀ ਆ, ਉਹਨਾਂ ਝਾਂਜਰਾ ਝੂੰਜਰਾ ਪਾਇਆ ਕਿਹੜਾ ਕਰਦੀ ਆ।
ਥੋੜਾ ਉਹਦਾ ਖੜਕਾ ਤੜਕਾ ਕਰਕੇ ਡਰਦੀ ਆ।
ਹਾਂਜੀ ਹਾਂਜੀ,
ਬਾਕੀ ਉਸ ਤਰ੍ਹਾਂ ਵਿੜਕਲ ਹੀ ਹੈ, ਦੂਜਾ ਕੋਈ ਤੀਜਾ ਮੰਨੇ ਹਨਾ।
ਤੀਜਾ ਮੰਨੇ, ਉਹ ਦੂਜਾ ਨੇ, ਉਹ ਤੀਜਾ ਮੰਨ ਕੇ ਲਵੇ ਵੀਰ ਮੇਰਾ।
ਠੀਕ ਹੈ ਭਰਾ, ਭੂਰ ਛਿੱਟੇ ਤੋਂ ਬਚਾ।
ਇੱਕ ਅੱਧੇ ਸੂਏ ਨਾ ਜੀ ਨਾ, ਕੋਈ ਭੂਛ ਨਹੀਂ, ਨਾ ਕੋਈ ਥਾਣ ਬਾਅਦ ਕਰੇ, ਆਪਾਂ ਧਾਰਾ ਮਰਵਾ ਹੀ ਦੇਵਾਂਗੇ ਆਖੋਗੇ ਤੇ। ਚਵਾਈ ਸੰਧੂ ਜਿਹੜੀ ਹੋਊਗੀ ਆਪਾਂ ਦੱਸਾਂਗੇ,
ਲਓ ਜੀ, ਬਾਕੀ ਦੋਸਤੋ ਬੱਚੀ ਥੋੜਾ ਜਿਹਾ ਤਸੱਲੀ ਨਾਲ ਵਿਖਾਉਣ ਦਾ ਆਪਣਾ ਇਹੋ ਮਕਸਦ ਆ ਵੀ ਸਾਰੇ ਪਾਸਿਓਂ ਭਰਾਵਾਂ ਨੂੰ ਪਤਾ ਲੱਗ ਜੇ।
ਜਿਹਦੇ ਬਾਅਦ ਘਾਟ ਹੋਊਗੀ ਨਾ ਆਪਾਂ ਪਹਿਲਾਂ ਦੱਸ ਦਾਂਗੇ। ਹਾਂਜੀ,
ਪੱਧਰੀ ਪੁੱਧਰੀ ਆ, ਬੈਕ ਸਾਈਡ ਤੋਂ ਲੇਵੇ ਦੀ ਬੜੀ ਸਾਫ਼ ਸੁਥਰੀ ਆ, ਕੋਈ ਵਾਧੂ ਘਾਟੂ ਨਿਸ਼ਾਨ ਥਣ ਦੇ ਉੱਪਰ ਤੁਹਾਨੂੰ ਨਜ਼ਰ ਨਹੀਂ ਆਊਗਾ। ਮਗਰ ਬੱਚੀ ਆ ਜਰਸੀ ਨਸਲ ਦੇ ਵਿੱਚ।
ਮੈਂ ਕਹਿੰਦਾ ਸੰਧੂ ਸਾਹਿਬ ਇੱਧਰ ਹਿੱਲਿਓ,
ਆਹ ਦੇਖੋ ਜੀ, ਬੱਚਾ ਥੋੜਾ ਜਿਹਾ ਲਾ ਕੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਵੀ ਕਰਾ ਦਿੰਦੇ ਆ। ਉਹਨਾਂ ਭਰਾਵਾਂ ਦੇ ਲਈ ਆ ਵੀ ਜਿਹੜੇ ਮੇਰੇ ਵੀਰ ਕਈ ਨਾ ਦੂਰੋਂ ਨੇੜਿਓਂ ਨਹੀਂ ਆ ਜਾ ਸਕਦੇ ਹੈਗੇ।
ਇੱਧਰ ਹਿੱਲਿਓ।
ਇੱਧਰ ਦੇਖੋ ਜੀ, ਇਹ ਅਗਲੇ ਥਣਾਂ ਦੀ ਚੋਣ ਕਰੋ ਚੈੱਕ।
ਮੈਂ ਕਹਿੰਦਾ ਬੰਬੀ ਆ ਦੇ।
ਆਹ ਬੰਬੀ ਬੰਬੀ ਹੈਗੇ। ਆਹ ਦੇਖੋ ਜੀ, ਇਹ ਮਗਰਲੇ ਥਣ ਵੇਖੋ, ਠੀਕ ਆ ਜੀ, ਕੋਈ ਲੱਤ ਨਹੀਂ, ਕੋਈ ਛੜ ਨਹੀਂ ਤੇ ਕੋਈ ਵੰਗਾ ਰੱਸੀ ਨਹੀਂ।
ਨਾ ਜੀ ਨਾ, ਸੰਧੂ ਬੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਹਾਂ, ਕਈ ਵਾਰ ਆਪਾਂ ਵੀ ਬਗੈਰ ਬੱਚੇ ਛੱਡਿਆ ਡਾਇਰੈਕਟ ਜੇ ਬਹਿ ਜਾਂਦੇ ਕਿਹਨਾਂ ਪਸ਼ੂ ਵੈਸੇ ਡਰ ਡੁੱਕਰ ਜਾਂਦਾ, ਤੇ ਬੱਚਾ ਲਾ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਥੱਲੇ ਬਹੁ।
ਹਾਂਜੀ ਹਾਂਜੀ ਹਾਂਜੀ, ਜਿੱਦਾਂ ਮਰਜੀ ਹੁੰਦਾ, ਬੋਲੀ ਬੱਚੀ ਖਰੀ ਆ ਤੇ ਦੁੱਧ ਜ਼ਿਆਦਾ ਨਹੀਂ ਹੁੰਦਾ, ਮੈਂ 13-14 ਕਿਲੋ ਤੇ ਬੱਚੀ ਹੱਸ ਕੇ ਦਊਗੀ।
ਚਲੋ ਜੀ, ਦੇਣਾ ਚਾਹੀਦਾ।
ਹਾਂਜੀ
13-14 ਲੀਟਰ ਦੇ ਅੱਗੇ ਕੀ ਆ।
ਬਸ ਜੀ, ਜਾਤ ਨਸਲ ਵਾਲੀ ਆਪਾਂ ਐਵੇਂ 18 ਕਹੀਏ 20 ਕਹੀਏ।
ਸੋ ਹਾਈਟ ਕੱਦ ਜਿਹੜਾ ਦੋਸਤੋ ਦਾ ਮੀਡੀਅਮ ਆ, ਬਾਕੀ ਰੰਗ ਬਾਜ ਆ ਕਰਮਾਂ ਵਾਲੀ, ਵਾਈਟ ਰੰਗ ਆ, ਬੋਦੀ ਵਾਲੀ ਆ, ਛੋਟਾ ਕੰਨ।
ਸੰਧੂ ਜਿੰਨੀ ਜੋਗੀ ਵੇਖੋ, ਸਫਾਈ ਵੇਖੋ ਬੱਚੀ ਦੀ।
ਮੈਂ ਨਾ ਵੀ ਖਰੀ ਆ, ਜਿੰਨੀ ਵੀ ਆ ਖਰੀ ਆ।
ਹਾਂ ਬਸ ਲਓ ਫਿਰ ਲਓ।
ਹਾਂ, ਵੀ ਥੋੜਾ ਲੱਤਾਂ ਛੜਾਂ ਦੀ ਕਿਤੇ
ਨਾ ਜੀ ਨਾ ਨਾ ਨਾ, ਲਓ।
ਨਹੀਂ, ਚੰਗੀ ਆ, ਥਣ ਵੀ ਪੂਰਾ ਮੁੱਠੀ।
ਮੈਂ ਕਹਿੰਦਾ ਗੱਲਾਂ ਹੀ ਗਾਂਦੀਆਂ ਸੰਧੂ ਸਾਹਿਬ।
ਲੈ ਵੀ ਹੁਣ ਮੁੱਲ ਵਾਲੇ ਪਾਸਿਓਂ ਵੀ ਗੱਲਾਂ ਗਾਂਹ ਕਰਾ ਦਈਏ।
ਸੰਧੂ ਸਾਹਿਬ ਮੁੱਲ ਆਪਾਂ ਜਿੰਨੇ ਕੁ ਲੈਣੇ ਉਹ ਤੋਂ ਛੋਟਾ ਹੀ ਹੋਣੀਆਂ ਵਾ।
ਆਹ ਜਾਇਜ਼ ਹੀ ਕਰਕੇ,
ਮੁੱਲ ਇਹਦਾ 50 ਕਰਦੇ ਆ, 3000 ਛੋੜ 47,000 ਦੀ ਗਾਂ ਦੇ ਦਾਂਗੇ।
ਗੁੰਜਾਇਸ਼ ਹੈਗੀ ਵਿੱਚੋਂ ਜਲਪਣੀ ਲੱਭਦਾ ਹੋਰ ਵੇਖ ਲਾ,
45 ਦੀ ਹਾਂ ਨਾ ਸੰਧੂ ਸਾਹਿਬ ਦੇਣੀ ਆ।
45 ਦੀ ਦੇ ਦੇ।
ਹਾਂ
ਲਓ ਵੀ ਬੱਚੀ ਚੰਗੀ ਆ ਦੋਸਤੋ, 45,000 ਦੀ ਇਹ ਹੈਪੀ ਇਹਦਾ ਦੇ ਦਿਆਂਗੇ।
ਸੰਧੂ ਸਾਹਿਬ ਵੱਛੀ ਕੋਈ ਵੇਚਣ ਵਾਲਾ ਵੀਰ ਲਏ, 50-52 ਹਜ਼ਾਰ ਦੀ ਵੱਛੀ ਵਿਕਣੀ ਆ।
ਆਹ
ਆਪਾਂ ਨੂੰ ਜਾਇਜ਼ ਮਿਲੀ, ਜਾਇਜ਼ ਆਪਾਂ ਦੇ ਦਿੰਦੇ ਆ।
ਨਹੀਂ, ਜਾਇਜ਼ ਜਾਇਜ਼। ਕੱਲ ਨੂੰ ਤੁਸੀਂ ਵੀ ਲਿਆਉਣ ਵਾਲੇ ਬਣੋ, ਕੋਈ ਭੈਣ ਭਰਾ ਵੀ ਤੁਹਾਡੇ ਨਾਲ ਜੁੜੇ।
ਹਾਂਜੀ ਬਸ ਬਸ ਬਸ, ਸੰਧੂ ਸਾਹਿਬ 2-2 3-3 ਹਜ਼ਾਰ ਰੁਪਇਆ ਲੱਭਦਾ ਜਾਵੇ, ਨਗਦਾ ਰੁਪਈਆ ਨੂੰ ਲਈ ਜਾਈਦਾ, ਨਗਦਾ ਰੁਪਈਆ ਨੂੰ ਵੇਚੀ ਜਾਈਦਾ ਮਾਲ।
ਨਹੀਂ ਸੁਥਰੀ ਆ ਕਰਮਾਂ ਵਾਲੀ, ਚਲੋ ਜਿੰਨੇ ਜੋਗੀ ਵੀ ਆ ਬੜੀ ਸੁਥਰੀ ਆ।
ਹਾਂ ਵੇਖੋ ਆ ਲੈ, ਕੋਈ ਬਾਈ ਸ਼ਾਈ ਨਹੀਂ, ਕੋਈ ਭਲ ਛਾਲ ਨਹੀਂ ਗੀ, ਐ ਸਾਫ ਕੀਤੀ ਹੁੰਦਾ ਵੱਛੀ।
ਆਹ ਓਕੇ, ਇਧਰ ਸੈਕਿੰਡ ਨੰਬਰ ਤੇ ਆ ਜਾ ਹੈਪੀ, ਇੱਕ ਬਲੈਕ ਕਾਲੇ ਰੰਗ ਵਿੱਚ ਆ ਵੈੜ ਕ੍ਰਾਸ।
ਹਾਂਜੀ
ਇਹ ਕਦੋਂ ਦੀ ਸੂਈ ਆ?
ਸੰਧੂ ਸਾਹਿਬ ਇਹ ਸੂਈ ਜੋ ਰੱਬ ਤੁਹਾਡਾ ਭਲਾ ਕਰੇ, ਇਹਨੂੰ 20 ਦਿਨ ਹੋ ਗਏ ਸੂਈ ਨੂੰ। ਇੱਧਰ ਹਿੱਲਿਓ ਲਓ,
ਹਾਂ ਲੈ ਜੀ, ਇਹ ਵੀ ਫਿਰ ਮੋਟਰ ਹੀ ਆਂਦੇ ਜੀ।
ਮੋਟਰ ਦਾ ਮਾਰੀ ਬਾਈ ਰਾਦੀ ਆ, ਬਾਕੀ ਧਾਰ ਦਾ ਵੀ ਨੀ ਫਰਕ ਆ।
ਆ ਸਾਈਡ ਹੈਗੀ ਆ। ਲੈ ਜੀ, ਉਹ ਸਾਈਡ ਹੈਗੀ ਆ, ਠੀਕ ਆ ਜੀ, ਬਹਿਣੀ ਵਾਲੇ ਪਾਸੇ ਦੀ।
ਲਓ ਹਾਂ
ਬਾਕੀ ਧਾਰ ਦਾ ਨਹੀਂ ਫਰਕ ਤੇ ਬਿਲਕੁਲ ਗੂਠੇ ਜਿੱਡੀ ਮੋਟੀ ਧਾਰ।
ਲਓ,
ਕਿੰਨਾ ਬੌਲਾ ਦੁੱਧ ਕੀ
ਦੁੱਧ ਸਮਝੋ 8 ਕਿਲੋ ਹੋਊਗਾ ਮਿੰਤੀ ਵਾਲਾ। ਲਓ 20 ਦਿਨ।
ਦਿਨ ਕਿੰਨੇ ਹੋ ਗਏ ਸੂਈ ਨੂੰ? 20 ਦਿਨ ਹੋ ਗਏ।
ਹਾਂਜੀ
8 ਕਿਲੋ ਦੁੱਧ ਤੇ 20 ਦਿਨਾਂ ਦੀ ਸੂਈ ਆ। ਮਗਰ ਕੀ ਇਹਦੇ?
ਮਗਰ ਵੱਛਾ ਆ
ਬੱਚਾ ਮਗਰ ਆ। ਬਾਕੀ ਦੋਸਤੋ ਜਿਹੜਾ ਚਲੋ ਆਪਣੇ ਹਿੱਸੇ ਆਉਂਦਾ, ਜਿੰਨੀ ਕੁ ਖਿੱਚ ਕੇ ਤਸੱਲੀ ਕਰਾਈ ਜਾਵੇ ਉਹ ਤੁਹਾਨੂੰ ਕਰਾ ਦਿੱਤੀ ਆ, ਕੋਈ ਭੂਰ ਨਹੀਂ ਤੇ ਕੋਈ ਛੱਟਾ ਨਹੀਂ।
ਬਸ ਜੀ। ਹਾਂਜੀ
ਉਹ ਸੂਈ 8 ਕਿਲੋ ਦੁੱਧ, ਦੂਜਾ ਸੂਆ।
ਬਾਕੀ ਉੱਤੋਂ ਚਮਕ ਦਮਕ ਪੂਰੀ ਹਨਾ।
ਮੈਂ ਕਹਿੰਦਾ ਸਮਝਾ ਪੂਰੀ ਪੂਰੀ।
ਹਾਂ
ਤੇ ਮੁੱਲ ਸੰਧੂ ਸਾਹਿਬ ਦਾ ਤੋਕੜਾ ਵਾਲਾ ਹੀ ਕਰ ਦੇਣਾ ਆਪਾਂ ਛੋਟਾ ਜਿਹਾ ਹੀ।
ਹਾਂ,
ਵੇਖੋ, ਇਹ ਹੈ ਨੀ ਕੋਈ ਚੱਕਰ ਨੀ ਕੀ, ਠੰਡੀ ਧੀਰੀ ਆ ਜਿੱਦਾਂ ਮਰਜੀ। ਬਾਕੀ ਥਾਂ ਥੂੰ ਖਾਓ ਕਿਹੋ ਲੱਗਾ।
ਲਓ ਜੀ, ਠੀਕ ਆ ਜੀ। ਸੋ ਬਾਕੀ ਪਿੰਡਾ ਪੁੰਡਾ ਬੜਾ ਸਾਫ ਸੁਥਰਾ ਕੋਈ
ਲੈ ਪੂਰੀ ਸੰਧੂ ਸਾਹਿਬ ਸਟਾਲਾ ਸਟੂਲਾ ਲਿਆਂਦਾ ਅੱਜ ਵੱਢ ਕੇ ਤੇ ਰੱਜੀਆਂ ਡੱਡੀ ਵਰਗੀਆਂ ਹੀ ਫਿਰਦੀਆਂ ਤੇ।
ਹੋ ਗਿਆ ਛਟਾਲਾ ਅੱਜ ਫਿਰ, ਚੱਲ ਵਧਾਈਆਂ ਹੁਣ।
ਹਾਂ, ਸਟਾਲੇ ਨੂੰ ਹੱਥ ਲਾਤਾ ਏ।
ਹਾਂ
ਦੋ ਤਿੰਨ ਥੱਬੇ ਸੰਧੂ ਸਾਹਿਬ ਪੰਡ ਕੇ ਲੈ ਆਈ ਦੀ ਆ।
ਹਾਂ
ਤੁਹਾਨੂੰ ਪਤਾ ਵੇਚਣ ਵੂਚਣ ਸੰਧੂ ਸਾਹਿਬ ਪਾਉਣਾ ਪੈਂਦਾ ਏ।
ਹਾਂ,
ਇਹਨਾਂ ਦੀ ਜਿੰਨੀ ਸੇਵਾ ਕਰਾਂਗੇ ਕਰਮਾਂ ਵਾਲੀਆਂ ਦੀ।
ਬਸ ਬਸ,
ਹਾਂਜੀ, ਘਰ ਵਾਲਾ ਮਾਲ ਭਾਵੇਂ ਭੁੱਖਾ ਰਹੇ, ਪਰ ਹੁੰਦਾ ਆਪਾਂ ਵੇਚਣ ਵਾਲਾ ਨੀ ਭੁੱਖਾ ਰਹਿਣ ਦਿੰਦੇ।
ਬਿਲਕੁਲ ਜੀ ਬਿਲਕੁਲ। ਚਲੋ ਸੇਵਾ ਦਾ ਵੈਪੀ ਕਰਨੀ ਪੈਣੀ ਹੈ।
ਹਾਂਜੀ, ਬਸ ਜੀ, ਸੰਧੂ ਸਾਹਿਬ ਸੇਵਾ ਕਰਾਂਗੇ ਤੇ ਫੇਰ ਹੀ ਕਰਮਾਂ ਵਾਲੀਆਂ ਨੇ ਦੇਣਾ।
ਇਹਨਾਂ ਕਰਮਾਂ ਵਾਲੀਆਂ ਨੇ ਦੱਸ ਕਿਹੜਾ ਮੰਗ ਕੇ ਖਾਣਾ, ਜੋ ਪਾ ਦਾਂਗੇ ਨਾ ਖਾਧੀ ਜਾਣਾ ਹਨਾ।
ਹਾਂਜੀ, ਖਾਦੀ ਜਾਣਾ।
ਤੇ ਇਹ ਹੈਪੀ
ਬਾਕੀ ਸੰਧੂ ਸਾਹਿਬ ਮਾੜੀ ਜੀ ਵਿਖਾਓ ਵੀ ਸਾਈਡ ਰੱਖਦੀ ਆ।
ਆ, ਚਲੋ ਦੱਸ ਦਿੱਤਾ,
ਬਾਕੀ ਧਾਰ ਦਾ ਨੀ ਫਰਕ ਇੱਕ ਦਾ ਵੀ ਹੋਊਗਾ ਤੇ ਉਹਦਾ 8 ਕਿਲੋ ਜਿਹੜਾ ਮਰਜ਼ੀ ਵੀ ਮੇਰਾ ਮਿਣ ਕੇ ਖੜੇ।
ਦੇ ਦਈਏ ਕਿੰਨੇ ਦੀ ਅੱਜ?
ਸੰਧੂ ਸਾਹਿਬ ਮੁੱਲ ਕਰਦੇ 30, ਸਾਰੀਆਂ ਛੋਟਾਂ ਕਰਕੇ 25,000 ਦੇ ਦੇਣੀ ਆ।
25,000 ਦੀ।
1000 ਛੋੜ ਦਾ 24 ਦੀ ਵੱਛੀ ਦੇ ਦਾਂਗੇ।
ਲਓ ਜੀ, 24,000 ਦੀ ਅੱਜ ਇਹ ਵੈੜ ਮਿਲ ਜੂਗੀ।
ਫੜ ਲਓ ਫੜ ਲਓ ਵਾਲਾ ਕੰਮ ਕਰ ਦੇਣਾ ਇੱਥੇ।
20 ਦਿਨਾਂ ਦਾ ਸੂਆ, ਠੀਕ ਆ ਜੀ। ਤੇ 24,000 ਦੀ ਜੈਸ ਨੂੰ 8 ਕਿਲੋ ਦੁੱਧ।
ਹਾਂਜੀ, ਆ ਆ ਵੇਖ ਲਓ, ਸਾਰਾ ਕੁਝ ਲਾਇਆ ਤੁਹਾਡੇ ਸਾਹਮਣੇ, ਕੋਈ ਹੋ ਜਾਣੀਗਾ ਵੀ ਮੁੱਲ ਜਾਇਜ਼ ਕਰਤਾ ਤੇ ਕੋਈ ਬੱਚਾ ਲੱਗਾ ਹੋਊਗਾ।
ਬਾਕੀ
ਇਹ ਕੰਮ ਸੁਣੋ ਬਾਲ ਇੱਕ ਬੱਚੋਂ ਬਿਨਾਂ ਤੇ ਬੱਚੋਂ ਬਿਨਾਂ ਪਾਵਾਂਗੇ।
ਚਲੋ ਚੰਗੀ ਗੱਲ ਵੀਰੇ, ਸਾਫ ਸੁਥਰਾ ਕੰਮ ਕਰੀਏ, ਸਾਰੇ ਤਕੜੇ ਹੋ ਗਏ।
ਹਾਂਜੀ ਹਾਂਜੀ, ਬਸ ਜੀ।
ਕਿਉਂ ਪੈਸੇ ਲੈਣੇ ਆਪਾਂ, ਨਫਾ ਲੈਣਾ ਭੈਣ ਭਰਾਵਾਂ ਤੋਂ।
ਸੰਧੂ ਸਾਹਿਬ ਵੇਖੋ ਪਤਾ ਚੱਕਰ ਕੀ ਆ, ਕਿੱਦਾਂ ਕਿਹਦਾ ਇਹਨਾਂ ਨੇ ਰੁਪਈਏ ਇਕੱਠੇ ਕਰਕੇ ਦੇਣੇ ਆ, ਜਿਹੜੀ ਗੱਲ ਆ।
ਹਾਂ ਬਸ ਬਸ,
ਕੋਈ ਵਿਆਜੂ ਫੜ ਕੇ ਸੰਧੂ ਸਾਹਿਬ ਲੈਂਦਾ, ਕੋਈ ਆ ਫਸਲ ਦੇ ਇਕੱਠੇ ਕਰਕੇ ਲੈਣ ਦਿਆ।
ਘਰਾਂ ਵਰਗੇ ਘਰ ਔਖਾ ਹੀ ਹੈ ਕੰਮ,
ਬਸ ਜੀ, ਆਪਣੇ ਵਰਗੇ ਸੰਧੂ ਸਾਹਿਬ ਅਗਲੇ ਆ।
ਤੇ ਕਾਹਤੋਂ ਮਨ ਪਰੇਸ਼ਾਨ ਕਰਨਾ ਹਨਾ।
ਬਸ ਬਸ ਬਸ।
ਅਭੀ ਇੱਧਰ ਤੀਜੇ ਨੰਬਰ ਤੇ ਤੋਕੜ ਗੱਬਣ।
ਸੰਧੂ ਸਾਹਿਬ ਇਹ 3 ਮਹੀਨਿਆਂ ਦੀ ਗੱਭਣ ਜੋ, ਇਹਨੂੰ ਜਰਸੀ ਲਾ ਲਓ, ਸਾਹੀਵਾਲ ਲਾ ਲਓ, ਕ੍ਰਾਸ ਲਾ ਲਓ ਭਾਵਾਂ।
ਹਾਂਜੀ ਠੀਕ ਹੈ ਜੀ, ਠੀਕ ਹੈ।
ਤੇ ਸੰਧੂ ਸਾਹਿਬ ਇਹਦਾ ਜਿਹੜਾ ਅਗਲਾ ਥਣ ਨੀਗਾ ਕਬੈਣੀ ਚੱਲਦਾ, ਇਹਦੇ ਚ 10-15 ਧਾਰਾਂ ਆਉਂਦੀਆਂ ਜੋ, ਦੁੱਧ ਪੂਰਾ ਆਉਂਦਾ ਥਣ ਚ, 10-15 ਧਾਰਾਂ ਆਉਂਦੀਆਂ ਵਾ ਵੀ ਥਣ ਘੱਟ ਆ।
ਆਹੋ, ਮਤਲਬ ਆ ਵੀ 10 15 ਧਾਰ, ਬਾਕੀ ਆਪਾਂ ਤਿਲੜਾ 'ਚ ਜਾਊਗੀ ਕਹਿ ਕੇ।
ਕਲਰਾਂ ਜੀ ਲੈ ਲੈ ਕੋਈ, ਜਿੱਦਾਂ ਮਰਜ਼ੀ ਲੈ ਲੈ, ਦੁੱਧ ਆਉਂਦਾ ਸਹੀ ਆ।
ਠੀਕ ਆ ਠੀਕ ਆ।
ਹਾਂਜੀ,
ਲਓ ਜੀ, ਇਹ ਤਿਲੜਾਂ ਦੇ ਵਿੱਚ ਜਾਊਗੀ।
ਇਹ ਗੱਡੀ ਤੋਂ ਲਾਉਣ ਲੱਗਣਾ ਮੈਨੂੰ, ਇਹਦਾ ਪੈਰ ਜਿਹਨੂੰ ਕੋੜ ਜੀ ਆ ਗਈ ਆਵੇ।
ਕੋਈ ਨੀ ਕੋਈ ਨੀ।
ਹਾਂਜੀ, ਬਾਕੀ ਜਿੰਨੇ ਦੀ ਦੇ ਦੇਣੀ ਨਾ ਸੰਧੂ ਸਾਹਿਬ ਇੰਨੇ ਦੀ ਵੱਛੀ ਨਹੀਂ।
ਇਹ ਦੁੱਧ ਕਿੰਨਾ ਦੱਸਿਆ ਤੇ ਥੱਲੇ?
ਦੋ ਸੰਧੂ 5 ਕਿਲੋ
ਲਓ ਜੀ, 5 ਕਿਲੋ। ਕਿੰਨੇ ਮਹੀਨੇ ਦੀ ਗੱਭਣ?
3 ਮਹੀਨਿਆਂ ਦੀ ਚੈੱਕ ਹੋਈ ਆ, ਅਗਲਾ ਚੈੱਕ ਕਰਵਾਵੇ।
3 ਦੀ ਚੈੱਕ ਆਪਣੀ ਹੋਈ, ਆਪਦੀ ਹੱਥੀ ਹੋਈ ਇੱਥੇ।
ਹਾਂਜੀ ਹਾਂਜੀ, ਆਪਾਂ ਚੈੱਕ ਕਰਵਾ ਕੇ ਲਈ ਆ ਇਹਦੇ,
ਲਓ ਜੀ, 3 ਮਹੀਨਿਆਂ ਦੀ ਚੈੱਕ ਤੇ 5 ਕਿਲੋ ਦੁੱਧ।
ਅਗਲਾ ਚੈੱਕ ਕਰਵਾ ਖੜੇ।
ਐ ਨੂੰ ਹੈਪੀ ਕਰੀ ਮਾੜਾ, ਇੱਥੇ ਰੋਕਦੀ। ਆਹ ਲਓ ਜੀ, ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਣ, ਠੀਕ ਆ ਜੀ, ਇਹਦੇ 'ਚ ਹੈਪੀ ਦਾ ਕੋਈ 10 15 ਧਾਰਾਂ ਆਉਂਦੀਆਂ ਨੇ, ਠੀਕ ਆ ਜੀ।
ਹਾਂਜੀ,
ਤੇ ਚੱਲਦਾ ਬਾਹਰ ਦਾ ਪੋਲਾ ਹੀ ਹੈ।
ਬਹੁਤ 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 ਦੂਜਿਆਂ ਨੂੰ ਵੀ ਚਵਾਈ ਜੋਨ ਪੋਲੀ ਹੋਊਗੀ। ਹਾਂਜੀ,
ਠੀਕ ਆ ਬਈ। ਲਓ ਵੀ ਤੋਕੜ ਗੱਬਣ ਇਹ ਵਹਿੜ ਗਾਂ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਕੋਈ ਗਾਂ ਤੀਜੇ ਲਈ ਮੰਨੇ, ਠੀਕ ਆ ਜੀ, ਤੀਜੇ ਲਈ ਗੱਬਣ।
ਤੀਜੇ ਵਾਲੀ, ਤੀਜੇ ਲਈ।
ਬਾਕੀ ਉੱਤੋਂ ਰੰਗ ਲਾਲ ਇਹਦਾ, ਸਾਹੀਵਾਲ ਦੇ ਵਿੱਚ ਕ੍ਰੋਸ ਲਾ ਲਿਆ ਜੀ, ਠੀਕ ਆ ਜੀ। ਦੁੱਧ 5 ਕਿਲੋ ਤੇ 3 ਮਹੀਨੇ ਦੀ ਚੈੱਕ ਪਾਸ ਹੋਈ ਹੈ ਗੱਬਣ। ਕੋਈ ਭਰਾ ਆਪਦੀ ਤਸੱਲੀ ਕਰਨੀ ਚਾਹੁੰਦਾ ਸਾਈ ਬਿਆਨਾ ਕਰਕੇ ਕਰ।
ਕਰਵਾਵੇ ਕਰਵਾਵੇ, ਕੋਈ ਦਿੱਕਤ ਨਹੀਂ। ਇੱਥੇ ਡਾਕਟਰ ਲਾਇਆ ਵੇ ਅਗਲਾ ਸਾਈ ਬਿਆਨਾ ਪਾ ਦੇ ਲਾ ਕੇ, ਸਾਈ ਪਾ ਦੇ ਜਿੰਨੀ ਪਾਉਣੀ, ਲਾ ਕੇ ਚੈੱਕ ਕਰਵਾ ਕੇ ਫੇਰ ਰੁਪਈਏ ਸੰਧੂ ਸਾਹਿਬ ਆਪਾਂ ਨੂੰ ਦੇ ਦੇ।
ਹਾਂ। ਹੂੰ ਹੂੰ। ਮਗਰਲੇ ਦੇ ਧਾਰਾਂ ਬਰਾਬਰ ਹੈ ਵੀ ਮਗਰਲੇ ਥਾਂ।
ਹਾਂਜੀ, ਹਾਂ, ਮਗਰ ਰਹੀ ਬਰਾਬਰ ਬਰਾਬਰ। ਅਗਲਾ ਕੋਈ ਲੀਟਰ ਮਿਣ ਕੇ ਖੜੇ ਚ ਕਰਾ ਦੇ, ਲੀਟਰ ਨਾਲ ਚੋਕੇ ਖੜੇ ਤੇ ਜੇ ਸੰਧੂ ਸਾਹਿਬ ਹੈਗਾ ਚ ਆਪਾਂ ਦੱਸਿਆ ਏ।
ਬਿਲਕੁਲ।
ਇਹ ਨਾ ਵੀ ਕੱਲ ਲਾਉਣ ਲੱਗਿਆ ਨਾ ਇੱਥੇ ਲਾਤੀ ਬੂਹੇ ਗਾੜੀ ਦੇ, ਉਹਦਾ ਤੈਨੂੰ ਪਤਾ ਫਿਰ ਜਦੋਂ ਡੰਗਰ 28 28 ਲਾਈਏ ਨਾ ਹੋਰ ਗੱਲ ਹੁੰਦੀ ਆ।
ਹਾਂ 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 ਹਾਂ। ਥੋੜਾ ਕੋਈ ਡਾਲਾ ਬਾਲਾ ਵੱਜ ਜਾਂਦਾ ਸੱਜੇ ਖੱਬੇ ਪੈਰ ਪੂਰ ਤੇ, ਪਸ਼ੂ ਦਬਾਉਣ ਲੱਗ ਪੈਂਦਾ ਲੱਤ ਪੈਰ।
ਹਾਂਜੀ ਹਾਂਜੀ ਹਾਂਜੀ। ਬਾਕੀ ਹੋਰ ਸਗੋਂ ਕੋਈ ਉਹ ਚੱਕਰ ਨਹੀਂ ਵੀ ਅਗਲਾ ਕਹਿੰਦਾ ਆਹ ਚੀਜ਼ ਤੋਂ ਸਿਰਫ ਇਹ ਪੱਬੀ ਜੀ ਤੋਂ ਮਾਰਿਆ ਜਾਇਆ, ਕੋਈ ਹੋਰ ਦਿੱਕਤ ਕੋਈ ਨਹੀਂ ਗੀ।
ਹਾਂ ਹਾਂ ਆ
ਸੰਧੂ ਸਾਹਿਬ ਜਿੰਨੇ ਦੀ ਆਪਾਂ ਦੇ ਦੇਣੀ ਨੇ ਅਗਲਾ ਫੰਡਰ ਵੱਛੀ ਨਹੀਂ ਦਿੰਦਾ।
ਹੂੰ ਹੂੰ।
ਇਹ ਆਪਾਂ ਹਾਂ ਨਾ 15000 ਰੁਪਇਆ ਲੈਣਾ ਹੈ, 15000 ਰੁਪਇਆ।
15। ਲਓ ਵੀ ਹਾਂ ਨਾ 15000 ਆ, ਠੀਕ ਆ ਜੀ।
ਹਾਂਜੀ,
ਤੋਕੜ ਗੱਬਣ ਵੈੜ ਆ, 15000 ਮੁੱਲ। ਗਾਂ ਤੀਜੇ ਸੂਬੇ ਲਈ ਅੱਗੇ ਬਣੀ ਆ, ਨਿਕਲੀ ਆ, 3 ਮਹੀਨੇ ਦੀ ਚੈੱਕ ਪਾਸ।
ਚੈੱਕ ਪਾਸ, ਚੈੱਕ ਪਾਸ ਆਪਾਂ ਕਰਵਾਈ ਆ, ਅਗਲਾ ਕਰਵਾ ਲੇ, ਆਪਾਂ ਨੂੰ ਕੋਈ ਦਿੱਕਤ ਨਹੀਂ ਸੰਧੂ ਸਾਹਿਬ।
ਤੇ ਕਰੋ ਮੇਰੇ ਵੀਰ ਸੌਦਾ। ਹਾਂ ਠੀਕ ਆ ਬਈ, ਠੀਕ ਆ।
ਹਾਂਜੀ, ਧਾਰ ਇੱਕੋ ਤਰ੍ਹਾਂ ਦੀ ਚੋਣ ਪੋਲੀ, ਸਿਰਫ ਉਸ ਦੀ ਧਾਰਾਂ ਘੱਟ ਆ।
ਲਓ ਵੀ 5 ਕਿਲੋ ਦੁੱਧ ਸਿਰਫ 15000। ਹੂੰ
ਮਗਰਲੀ ਮਾਰੀ ਬਾਈ ਹੋਈ ਭਾਵੇਂ ਲੀਟਰ ਨਾਲ ਕੇ ਚੋਣੇ ਕੋਈ।
ਠੀਕ ਆ।
ਹਾਂਜੀ, ਹੋ ਜੀ ਨਹੀਂ ਕੋਈ ਦਿੱਕਤ।
ਲਓ ਜੀ ਮਗਰਲਾ ਮਗਰਲੇ ਨਾਲ ਬਰਾਬਰ ਆ।
ਮੈਂ ਕਹਿੰਦਾ ਸਮਝੋ ਸਟਾਲਾ ਆਇਆ ਤੇ ਨਿਰਮਾਨ ਨਾਲ 5-4 ਕਿਲੋ ਦੇਈ ਜਾਣਾ ਵਾ, 3-4 ਮਹੀਨੇ ਵਧੀਆ ਮਿਲ ਪੈਣਾ, 5 ਮਹੀਨੇ ਵਧੀਆ ਮਿਲ ਪਊ ਖੁੱਲੀ ਡੁੱਲੀ, 3 ਮਹੀਨੇ ਹੋ ਗਏ, 2.5-3 ਮਹੀਨੇ ਮਿਲ ਪੈਣਾ।
ਚਲੋ ਇਸ ਤਰ੍ਹਾਂ ਠੀਕ ਆ।
ਜਿੰਨੇ ਗਾਂ ਤਿਆਰ ਹੋਏ ਸਮਝੋ ਇਤਨੀ ਗਾਂ 35-40 ਹਜ਼ਾਰ ਦੀ ਰਕਮ ਰਲਾਉਣ ਵਾਲੀ ਆ।
ਚਲੋ ਗਾਂ ਹੈਗਾ, ਚਲੋ ਜਲ ਪਾਣੀ ਕਿਸੇ ਨੇ ਲੈਣਾ ਤੇ ਚਾਹ ਪਾਣੀ ਦਾ ਡੰਗ ਵੀ ਸਾਰਦੀ ਮੌਕੇ ਤੇ।
ਹਾਂਜੀ, ਬਸ ਬਸ ਬਸ।
ਤੇ ਆਹ ਹੈਪੀ ਆਪਣੇ ਕੋਲ ਇੱਕ ਗਾਂ ਵੱਡੀ ਆ ਗਈ ਕੱਦ ਕਾਠ ਦੇ ਵਿੱਚ।
ਹਾਂਜੀ, ਇਹ ਸੰਧੂ ਸਾਹਿਬ ਇਹ ਗਾਂ ਨਾ ਬੰਦੇ ਨੇ ਸੰਧੂ ਲਈ ਨੂੰ ਸਾਰੇ 4 ਕੁ ਮਹੀਨੇ ਹੋਏ ਆ ਤੇ ਦੁੱਧ ਸੰਧੂ ਗਾਂ ਥੱਲੇ ਇਸ ਟਾਈਮ ਆ 10 ਕਿਲੋ,
ਹੂੰ ਹੂੰ ਹੂੰ। ਓਕੇ। ਲਓ ਜੀ 10 ਕਿਲੋ ਦੁੱਧ ਤੇ ਬਗੈਰ ਬੱਚਿਓਂ ਆ। ਅਗਲੇ ਥਣਾਂ ਦੀ ਚਵਾਈ ਇਹ ਮਗਰਲੇ ਥਣ ਕਰੋ ਚੈੱਕ। ਕੋਈ ਭੂਰ ਕੋਈ ਛੱਟੇ ਵਾਲੀ ਗੱਲਬਾਤ ਨਹੀਂ ਗੀ। ਇੱਕ ਨੰਬਰ ਚੋਣ ਆ। ਦੁੱਧ ਹੈਪੀ ਕਿੰਨਾ ਦੱਸਿਆ?
10 ਕਿਲੋ ਮਿਣ ਕੇ ਖੜੇ ਸੰਧੂ ਸਾਹਿਬ।
10। ਲਓ ਵੀ ਮਿੰਤੀ ਵਾਲਾ ਜਿਹੜਾ 10 ਕਿਲੋ ਦੁੱਧ, ਗਾਂ ਵੱਡੇ ਕੱਦ ਕਾਠ ਦੀ ਆ, ਠੀਕ ਆ ਜੀ।
ਸੰਧੂ ਸਾਹਿਬ ਇਹਨੂੰ ਸੂਈ ਨੂੰ ਸਾਰੇ ਦੇ 2.5 ਮਹੀਨੇ ਹੋਏ ਤੇ ਜੇ ਤੁਹਾਨੂੰ ਇਹਦੀ ਕੰਡੀਸ਼ਨ ਦੱਸਾਂ ਨਾ ਵੀ ਜਿੰਨੇ ਦੀ ਬੰਦੇ ਨੇ ਲਈ ਆ, ਇਹ ਸਦਕ ਡੇਅਰੀ ਫਾਰਮ ਦਾ ਸੰਧੂ ਸਾਹਿਬ ਬੰਦੇ ਨੇ ਖਰੀਦੀ ਜੋ ਗਾਂ ਇਹ।
ਹਾਂ, ਇਹ ਕਿੱਥੇ ਸਦਕ ਡੇਅਰੀ ਫਾਰਮ ਤੇ ਪਈ ਸੀ?
ਹਾਂਜੀ, ਉੱਤੇ ਪਈ ਆ ਗਾਂ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਸੰਧੂ ਸਾਹਿਬ ਨੂੰ ਪਤਾ ਗਾੜੀ ਸੇਵਾ ਦੇ ਮੁੱਲ, ਸੇਵਾ ਵੇਲੋ ਕੀ ਚੀਜ਼ ਕੀ ਰਹਿ ਗਈ ਹੋਣੀ।
ਹਾਂ
ਇਹ ਸੰਧੂ ਸਾਹਿਬ ਉਹਨਾਂ ਨੇ 88,000 ਦੀ ਗਾਂ ਲਈ ਸੀ, ਬੱਚੀ ਮਗਰ ਇਹਦੇ ਆਲੋ ਚੱਚਣ ਵਾਲੀ ਦਵਾਈ ਮਲੀ ਇਹਨੂੰ।
ਹਾਂ, ਨਹੀਂ ਗਾਂ ਵੱਡੀ ਆ, ਕੱਦ ਬੁੱਤ ਪੂਰਾ ਸੀਗਾ, ਥੋੜਾ ਜਿਹਾ ਸਾਂਭਣ ਸੂੰਭਣ ਵਾਲੇ ਪਾਸਿਓਂ ਰੁਕੀ ਰਹਿ ਗਈ ਕਿਤੇ।
ਵੇਖੋ ਚੱਚੜ ਕਿਦਾਂ ਡਿੱਗਣ ਦੇ ਆ। ਹਾਂਜੀ, ਫੁੱਲ ਫੁੱਲ ਸਾਂਭੀ ਨੀ ਸੰਧੂ ਸਾਹਿਬ, ਸਾਂਭੀ ਨਹੀਂ ਤੇ। ਹਾਂਜੀ,
ਲਓ ਜੀ ਤੇ 10 ਕਿਲੋ ਦੁੱਧ ਆ, ਠੀਕ ਆ ਜੀ।
ਬਾਕੀ ਹੁਣ ਸੰਧੂ ਆਪਾਂ 10 ਕਿਲੋ ਬਣਾ ਕੇ ਦਵਾਂਗੇ।
ਅੱਗੇ ਹੈਪੀ ਕੋਈ ਵੇਰਵਾ ਤਾਂ ਨਹੀਂ ਕੋਈ ਟੀਕੇ ਟੂਕੇ ਦਾ ਪਾਣੀ ਦਾ?
ਨਹੀਂ ਨਹੀਂ, ਇਹ ਸੰਧੂ ਸੂਈ ਨੂੰ ਸਾਰੇ 2.5 3 2.5 ਮਹੀਨੇ ਹੋਏ ਸਾਰੇ ਤੇ।
ਵੀ 2.5 3 ਕੁ ਮਹੀਨੇ ਹੋ ਗਏ ਆ।
ਹਾਂਜੀ ਹਾਂਜੀ, ਵੀ ਸੰਧੂ ਸਾਹਿਬ ਜਿੰਨੇ ਗਾਂ ਸਾਂਭਣੀ ਆ ਨਾ ਉਹਦੇ ਲਈ ਚੰਗੀ ਜੋ।
ਲਓ ਜੀ ਕਰੋ ਚੈੱਕ।
ਹਾਂਜੀ
ਸੋ ਕੋਈ ਜ਼ਿਆਦਾ ਸਮੇਂ ਨਹੀਂ ਹੋਇਆ, ਠੀਕ ਹੈ ਜੀ, ਕੋਈ 2.5 ਤੋਂ 3 ਕੁ ਮਹੀਨੇ ਦਾ ਸਮਾਂ ਹੋਇਆ।
ਹਾਂਜੀ,
ਇਧਰੋਂ ਮੈਂ ਬਹਿਣੀ ਵਾਲੇ ਪਾਸੇ ਥਣ ਵਿਖਾ ਦਈਏ ਤੁਹਾਨੂੰ ਇੱਕ ਵਾਰੀ, ਆਹ ਚੈੱਕ ਕਰੋ।
ਠੰਡੀ ਤੇ ਸੰਧੂ ਬਹੁਤ ਜ਼ਿਆਦੀ, ਇਹਦੇ ਚੱਚੜਾ ਚੁੱਚੜਾ ਦਵਾਈ ਮਲੀ ਚੱਚਾ ਚੁੱਚਾ ਡਿੱਗਣ ਦੇ ਇਹਨੂੰ ਆਵੇ।
ਸੋ 10 ਕਿਲੋ ਦੁੱਧ। ਹਾਂ ਠੀਕ ਆ ਜੀ।
ਹਾਂਜੀ,
ਤੇ ਇਹ ਦੋਸਤੋ ਜਿਹੜੀ ਤੁਹਾਨੂੰ ਆਪਾਂ ਵੈੜ ਗਾਂ ਵਿਖਾ ਰਹੇ ਆ, ਵੱਡੇ ਕੱਦ ਬੁੱਤ ਦੇ ਵਿੱਚ ਆ, ਲੰਬਾਈ ਲੰਬੂਈ ਕਰਮ ਵਾਲੀ ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੱਥੋਂ ਸਟਾਰਟ ਹੁੰਦੀ ਹੈ ਤੇ ਕਿੱਥੇ
ਸੰਧੂ ਸਾਹਿਬ 25 ਕਿਲੋ ਦੁੱਧ ਹੀ ਗਾਂ ਥੱਲੇ ਜਿੱਦਣ ਬੰਦੇ ਲੈ ਕੇ ਆਏ ਆ, ਤੇ ਉਦੋਂ ਸੂਈ ਨੂੰ ਕੋਈ 12 13 ਆਪਣੇ ਨਾਲ ਦੇ ਪਿੰਡੋਂ ਲਈ ਆਪਾਂ ਕੰਡਿਆਲੇ ਹੋਈ।
ਆ। ਅੱਛਾ ਜੀ।
ਹਾਂਜੀ, ਤੇ ਵੇਖ ਲਓ ਹੁਣ ਗਾਂ ਦੇ ਕੀ ਕੁਰਬ ਰੋਲ ਤੇ ਆ।
ਲੈ ਆਹ ਦੇਖੋ ਜੀ। ਨਹੀਂ ਵੈਸੇ ਵੱਡੀ ਆ, ਕੋਈ ਸਾਂਭਣ ਖੁਣੋ ਕਰਮ ਵਾਲੀ ਥੋੜੀ ਰੋਲ ਜੇ ਗਈ ਆ।
ਮੈਂ ਕਹਿੰਦਾ ਸੰਧੂ ਸਾਹਿਬ ਹੁਣ ਵੀ ਕੋਈ ਲੈ ਗਿਆ ਨਾ ਵੀਰ ਮੇਰਾ ਸਾਂਭਣ ਵਾਲਾ, ਤੇ ਤਿਆਰ ਹੀ ਫੇਰ ਲੱਖ ਨੂੰ ਮੱਥਾ ਲਾਉਣ ਵਾਲੀ ਆ।
ਆਪਾਂ ਪਿੰਡੋਂ ਥੋੜੀ ਲਿੱਸੀ ਫੀਕੀ ਆ, ਬਾਕੀ ਸੁੰਦਰਤਾ ਵਾਲੇ ਪਾਸਿਓਂ ਪੂਰੀ ਆ।
ਹਾਂਜੀ, ਬਾਕੀ ਕੋਈ ਥਾਂ ਚ ਬਾਅਦ ਘਰ ਨਹੀਂ, ਚੋਣ ਚਾਣਾ ਪੋਲੀ, ਕੋਈ ਦਿੱਕਤ ਨਹੀਂ ਗੀ।
ਹਾਂ, ਬਾਕੀ ਨਸਲ ਮੂੰਹ ਮੱਥੇ ਦੀ ਵੀ,
ਹਾਂਜੀ ਸੰਧੂ ਸਾਹਿਬ, ਇਹ ਵੈਰ ਤੀਜਾ ਸੂਆ ਵਾ, ਕੋਈ ਇਹ ਨਹੀਂ ਵੀ ਜ਼ਿਆਦਾ ਸਿਰਫ ਸਾਂਭੀ ਨਹੀਂ ਕਰੇ ਰੋੜੀ ਪਈ ਆ।
ਬਾਕੀ ਥਣ ਵੀ ਬਹੁਤ ਵਧੀਆ।
ਮੈਂ ਕਹਿੰਦਾ ਚਵਾਈ ਸੰਧੂ ਬਹੁਤ ਜ਼ਿਆਦੀ ਚੰਗੀ ਆ।
ਆਹ ਦੇਖੋ ਜੀ, ਠੀਕ ਆ ਜੀ। ਕੋਈ ਮਤਲਬ ਵਾਧੂ ਘਾਟੂ ਤੁਹਾਨੂੰ ਨਿਸ਼ਾਨ ਨਾ ਪਿੰਡੇ ਤੇ ਨਿਸ਼ਾਨ ਤੇ ਨਾ ਹੀ ਲੇਵੇ ਤੇ ਵਾਧੂ ਘਾਟੂ ਨਿਸ਼ਾਨ, ਤੇ ਸਾਫ ਸੁਥਰੀ ਆ ਕਰਮ ਵਾਲੀ, ਠੀਕ ਆ ਜੀ।
ਨਾ ਜੀ ਨਾਲ ਆਪਾਂ ਤੁਸੀਂ ਥੱਲੇ ਬਹਿ ਜਾਓ, ਗੱਲ ਹੀ ਕੋਈ ਠੰਡੀ ਧੀਰੀ। ਹਾਂਜੀ ਹਾਂਜੀ, ਸੰਧੂ ਸਾਹਿਬ ਸਿਰਫ ਸਾਂਭੀ ਨਹੀਂ, ਇਹੋ ਕਿਤੇ ਰਾਜੀ ਨਹੀਂ ਤੇ ਕੋਲੇ ਗਾਂ ਜੇ ਮੁੱਲ ਮਰਜੀ।
ਮੁੱਲ ਕੀ ਰਹੂਗਾ ਅੱਜ ਆਪਣਾ?
ਸੰਧੂ ਸਾਹਿਬ ਅੱਜ ਮੁੱਲ ਦਾ ਕਰਦੇ 30 ਤੇ 5000 ਛੋੜੇ 25,000 ਦੀ ਗਾਂ ਦੇਣੀ ਆਪਾਂ, 1000 ਹੋਰ ਛੱਡ ਦਿਆਂਗੇ।
ਹਾਂਜੀ, 25,000 ਦੇ। ਅੱਛਾ ਜੀ, ਲੈ ਵੀ ਓਕੇ ਹੈਪੀ।
ਹਾਂਜੀ,
ਲਓ ਜੀ, 1000 ਰੁਪਈਆ ਛੋਟ ਹੋ ਜਾਊਗੀ 24 ਦੀ।
24,000 ਨੂੰ ਆਪਾਂ ਲੈਣਾ ਵਾ, ਕੋਈ ਵੀ ਮੇਰਾ ਜ਼ਿਆਦਾ ਕਸਾਈਆਂ ਵਾਲਾ ਨਾ ਫੋਨ ਕਰੇ, ਕਿਉਂਕਿ ਮੁੱਲ ਕੀਤਾ ਆਪਾਂ ਲੈਣ ਦੇਣ ਦੇ ਵਾਲੇ।
24,000 ਦੀ ਦੋਸਤੋ ਫੁੱਲ ਵੇਖੋ ਵੱਡੇ ਕੱਦ ਕਾਠ ਆ, ਠੀਕ ਆ ਜੀ। ਚਵਾਰੇ ਜਿੱਡੀ ਵਹਿੜ ਮਿਲ ਜਾਣੀ ਅੱਜ 24,000 ਦੇ ਵਿੱਚ।
ਹਾਂਜੀ
ਸੋ 10 ਕਿਲੋ ਦੁੱਧ, ਤੇ ਦੁੱਧ ਹੈਪੀ 10 ਕਿਲੋ ਨਿਕਲੂਗਾ ਕੋਈ।
ਸੰਧੂ ਮੁੱਲ ਕੀਤਾ ਆਪਾਂ ਛੋਟੇ ਛੋਟੇ ਜਿਹੇ 10 ਕਿਲੋ। ਸੰਧੂ ਸਾਹਿਬ ਇੱਥੇ ਆ ਜਾਏ ਕੋਈ ਮਿਣ ਕੇ ਖੜੇ, ਆਨਲਾਈਨ ਆਪਾਂ 9 ਦੀ ਗਾਰੰਟੀ ਦੇਵਾਂਗੇ, ਹਰ ਕੋਈ ਵੀਡੀਓ ਕਾਲ ਤੇ ਬੰਦਾ ਚਵਾਰੇ।
ਠੀਕ ਆ ਭਰਾ। ਲਓ ਜੀ, 9 ਦੀ ਗਾਰੰਟੀ ਤਸੱਲੀ ਰਹੂਗੀ, ਹੋਵੇ ਨਾ ਹੋਵੇ ਤਾਂ 10 ਕਿਲੋ ਦੁੱਧ। ਮੇਰਾ ਵੀਰ ਫੇਰ ਵਾਰ-ਵਾਰ ਆਪਾਂ ਜ਼ਿਕਰ ਨਹੀਂ ਕਰਾਂਗੇ, ਫੁੱਲ ਹੀ ਵੱਡੀ ਆ ਕਰਮਾਂ ਦੀ, ਪੂਰੇ ਵੱਡੇ ਢਾਂਚੇ ਦੀ, ਸਿਰਫ 24,000 ਦੀ ਜਾਊਗੀ ਅੱਜ।
ਮੈਂ ਕਿਹਾ ਸੰਧੂ ਸਾਹਿਬ ਵੇਖ ਲਓ ਕੋਈ ਫਾੜੀ ਵਾਲਾ ਲਵਾਓ ਜੀ, ਨਹੀਂ ਗੱਲ ਕੋਈ, ਸਿਰਫ ਸਾਂਭੀ ਨਹੀਂ ਕਿਸੇ ਨੇ, ਜਿੱਦਾਂ ਮਰਜ਼ੀ ਬੈਠ ਰਹੋ, ਠੰਡੀ ਧੀਰੀ ਲਓ, ਫੇਰ ਮਾਰ ਦੇਣੇ ਧਾਰਾਂ।
ਮੈਂ ਨਾ ਵੀ ਆਹ ਵੇਖੋ ਜੀ, ਹੁਣ ਸੰਤਰੇ ਕਿੰਨੂ ਆ ਗਿਆ, ਜਿਵੇਂ ਸੰਤਰੇ ਕਿੰਨੂ ਦੀਆਂ ਫਾੜੀਆਂ ਉਵੇਂ ਫਾੜੀ ਵਾਲਾ ਲੈ ਬਾਈ।
ਬਸ ਜੀ ਲਓ,
ਆਹ ਲੈ, ਨਹੀਂ ਕੋਈ ਭੂਰ ਛਿੱਟੇ ਵਾਲੀ ਗੱਲ ਨਹੀਂ ਗੀ, ਚਲੋ ਆਪਾਂ ਮੌਕੇ ਤੇ ਦੇਖ ਰਹੇ ਆ।
ਐ ਮੋਗਾ ਹੀ ਆ ਤੇ ਐਦਾਂ ਹੀ ਕੋਈ ਵੰਗਾ ਨਹੀਂ, ਕੋਈ ਭਾਰੇ ਬਾਈ ਤੇ ਸੰਧੂ ਚੋ ਲੈਣੀ ਆ।
ਹਾਂ, ਨਹੀਂ ਲਓ ਵੀ ਇਹ ਦੋਸਤੋ 4 ਐਨੀਮਲ ਨੇ ਹੈਪੀ ਦੇ ਕੋਲ, ਚੌਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਸੁਥਰਾ ਮਾਲ ਆ, ਚਲੋ ਜਿੰਨੀ ਕੀਮਤ ਦਾ ਮਾਲ ਆ ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਆ, ਠੀਕ ਆ ਜੀ। ਆ ਦੋ ਵਹਿੜਾਂ ਦਿਖਾਈਆਂ ਤੁਹਾਨੂੰ, ਆ ਵੀ ਕਰਮਾਂ ਵਾਲੀ ਵੱਛੀ ਚੰਗੀ ਆ, ਜਾਇਜ਼ ਪੜਤੇ ਦੇ ਵਿੱਚ ਆ, ਸੁਥਰੀ ਥਾਥਰੀ ਬਹੁਤ ਆ ਥੱਲਿਓਂ, ਮਗਰ ਵੀ ਵੱਛੀ ਆ ਜਰਸੀ ਵਿੱਚ, ਇੱਕ ਦੀਆਂ ਦੋ ਲੈ ਕੇ ਜਾਓਗੇ।
ਉਹਦਾ ਸਫਾਈ ਸਫੂਈ ਵੇਖੋ। ਹਾਂਜੀ
ਤੇ ਇਹ ਹੈਪੀ ਭਰਾ ਨਗ ਨੇ ਅੱਜ 2 3 ਆਪਣੇ 4 ਆਪਣੇ ਕੋਲ, ਤੇ ਨੰਬਰ ਇੱਕ ਸੰਪਰਕ ਆਪਣੇ ਕਰਦੇ ਸਾਂਝੇ ਭਰਾ।
ਹਾਂਜੀ, ਨੰਬਰ ਸੰਧੂ ਆਪਣਾ 81463 73572, ਪਿੰਡ ਬੁਰਜ ਨੱਥੂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਹਾਂਜੀ ਠੀਕ ਹੈ ਵੀਰੇ, ਓਕੇ ਵੀਰੇ।
ਹਾਂਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਮੇਰਾ ਵੀਰ ਜਿੰਨੇ ਵੀਰ ਸਪੋਰਟ ਕਰਦੇ ਹੋ, ਸ਼ੇਅਰ ਕਰਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਠੀਕ ਆ ਜੀ। ਤੇ ਜਿਉਂਦੇ ਵਸਦੇ ਰਹੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।